Pastor Welfare All Church Mission International ਵੱਲੋਂ ਪ੍ਰਭੂ ਯਿਸੂ ਮਸੀਹ ਨੂੰ ਸਮਰਪਿਤ ਕ੍ਰਿਸਮਸ ਸਮਾਗਮ 17 ਦਸੰਬਰ 2025 ਨੂੰ ਆਯੋਜਿਤ ਕੀਤਾ ਗਿਆ। ਸਮਾਗਮ ਦੀ ਅਗਵਾਈ ਬਿਸ਼ਪ ਸ਼ਾਂਤ ਬਲਵਿੰਦਰ ਜੌਨ ਦੁਆਰਾ ਕੀਤੀ ਗਈ। ਇਹ ਸਮਾਗਮ ਸਵੇਰੇ 10 ਵਜੇ ਤੋਂ ਦੁਪਹਿਰੇ 2 ਵਜੇ ਤੱਕ ਸਵਰਨ ਪੈਲੇਸ, ਟੁਪਈ ਰੋਡ, ਅੰਮ੍ਰਿਤਸਰ ਵਿਖੇ ਕੀਤਾ ਗਿਆ। ਇਸ ਦੌਰਾਨ ਭਜਨ ਕੀਰਤਨ, ਪ੍ਰਾਰਥਨਾ ਅਤੇ ਧਾਰਮਿਕ ਸੰਦੇਸ਼ ਦਿੱਤੇ ਗਏ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਕੌਂਸਲਰ ਵਿਕਾਸ ਸੋਨੀ, ਸਰਵਜੀਤ ਸਿੰਘ ਲਾਠੀ, ਕੁਲਦੀਪ ਸਿੰਘ ਕੌਂਸਲਰ ਹਾਜ਼ਰ ਸਨ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਵਰਲਡ ਲੈਵਲ ਦਾ ਇਹ ਫੰਕਸ਼ਨ ਜਿਹੜਾ ਹੈ, ਕਿਉਂਕਿ ਬੜਾ ਹੀ ਪਵਿੱਤਰ ਫੰਕਸ਼ਨ ਭਗਵਾਨ ਯਿਸੂ ਮਸੀਹ ਦਾ, ਅਸੀਂ ਸਾਰੇ ਰਲ ਮਿਲ ਕੇ ਬੜੀ ਖੁਸ਼ੀਆਂ ਤੇ ਸ਼ਰਧਾ ਨਾਲ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹੈ, ਕਿਉਂਕਿ 25 ਤਰੀਕ ਨੂੰ ਜਨਮ ਦਿਹਾੜਾ ਹੈ, ਉਹਨੂੰ ਲੈ ਕੇ ਅੱਜ ਜਿਹੜਾ ਹੈ ਇੱਥੇ ਫੰਕਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਸ਼ੁਭ ਦਿਨ ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਸਾਡੇ ਕ੍ਰਿਸਚੀਅਨ ਕਮਿਊਨਿਟੀ ਦੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਦਿਲੀ ਮੁਬਾਰਕਬਾਦ ਦਿੰਦਾ। ਸੋ ਮੇਰੇ ਤੋਂ ਪਹਿਲਾਂ ਬਲਵਿੰਦਰ ਜੋਨ ਜੀ ਨੇ, ਜਿਹੜੇ ਪ੍ਰਧਾਨ ਨੇ, ਬੜੇ ਵਿਸਤਾਰ ਨਾਲ ਦੱਸਿਆ ਕਿ ਭਗਵਾਨ ਯਿਸੂ ਮਸੀਹ ਜੀ ਉਦੋਂ ਦੁਨੀਆ ਤੇ ਅਵਤਾਰ ਲਿਆ ਜਦੋਂ ਮੈਂ ਸਮਝਦਾ ਬੜੀ ਵੱਡੀ ਲੋੜ ਸੀ ਕਿਸੇ ਗੁਰੂ ਦੀ, ਬੜੇ ਵੱਡੇ ਮਹਾਤਮਾ ਦੀ ਲੋੜ ਸੀ। ਉਸ ਵੇਲੇ ਉਹਨਾਂ ਨੇ ਇਸ ਦੁਨੀਆ ਤੇ ਜਨਮ ਲਿਆ, ਉਹ ਇੱਕ ਅਵਤਾਰ ਹੋਏ। ਸੋ ਉਹਨਾਂ ਦਾ ਅਸੀਂ ਸਾਰੀਆਂ ਸੰਗਤਾਂ ਰਲ ਮਿਲ ਕੇ 25 ਤਰੀਕ ਨੂੰ ਅਸੀਂ ਕ੍ਰਿਸਮਸ ਡੇ ਜਿਹੜਾ ਉਹ ਸੈਲੀਬ੍ਰੇਟ ਕਰਦੇ ਹਾਂ।
ਅੱਜ PWSCM international mission ਦੇ ਵੱਲੋਂ ਕ੍ਰਿਸਮਸ ਡੇ ਸੰਬੰਧੀ ਕ੍ਰਿਸਮਸ ਡੇ ਮਹਾਸਭਾ ਜਿਹੜੀ ਆ, ਉਹ ਵਿਸ਼ਾਲ ਮਸੀਹ ਸੰਮੇਲਨ ਜਿਹੜਾ ਉਹ ਕਰਵਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਮਾਣਯੋਗ ਬਹੁਤ ਸਾਰੇ ਮਿਸ਼ਨ ਦੇ ਪਾਸਟਰ ਸਾਹਿਬਾਨ, ਪ੍ਰਭੂ ਦੇ ਦਾਸ ਦਾਸੀਆਂ, ਸੰਗਤਾਂ ਜਿਹੜੀਆਂ ਬਹੁਤ ਸਾਰੀਆਂ ਹਾਜ਼ਰ ਹੋਈਆਂ ਨੇ।
ਔਰ ਇਹਦਾ ਮੇਨ ਪਰਪਸ ਇਹੋ ਹੀ ਆ ਕਿ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ, ਪੂਰੇ ਸੰਸਾਰ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਦੀ ਪੀਸ ਜਾਵੇ, ਲੋਕ ਸਾਲਵੇਸ਼ਨ ਨੂੰ ਗ੍ਰਹਿਣ ਕਰਨ, ਲੋਕਾਂ ਨੂੰ ਪਤਾ ਲੱਗੇ ਕਿ ਪ੍ਰਭੂ ਯੀਸ਼ੂ ਮਸੀਹ ਇੱਕ ਮਾਨਵਤਾ ਦੇ ਕਲਿਆਣ ਲਈ ਆਏ। ਪ੍ਰਭੂ ਯੀਸ਼ੂ ਮਸੀਹ ਸਾਰੀ ਦੁਨੀਆ ਦੀ ਮੁਕਤੀ ਤੇ ਸ਼ਾਂਤੀ ਲਈ ਆਏ। ਉਹ ਸੱਚੇ ਪਰਮੇਸ਼ਵਰ ਨੇ, ਉਹ ਹਰ ਇੱਕ ਨੂੰ ਪਿਆਰ ਕਰਦੇ ਆ ਤੇ ਉਸ ਦੇ ਪਿਆਰ ਦੇ ਸੰਬੰਧੀ ਜਿਹੜਾ ਪ੍ਰਭੂ ਯੀਸ਼ੂ ਮਸੀਹ ਦੇ ਕ੍ਰਿਸਮਸ ਡੇ ਦੇ ਸੰਬੰਧੀ ਇਹ ਵਿਸਾਲ ਮਸੀਹ ਕ੍ਰਿਸਮਸ ਡੇ ਸਭਾ ਜਿਹੜੀ ਕੀਤੀ ਜਾ ਰਹੀ।